ਆਣੀ ਤੇ ਕੁਲ ਗਈ ਤੇਰੀ ਤਸਵੀਰ ਸਾਡੇ ਪਿੰਡ ਦੇ ਆਣੀ ਤੇ ਕੁਲ ਗਈ ਤੇਰੀ ਤਸਵੀਰ ਤੂੰ ਕਿਹਾ ਕੇ ਅੱਜ ਦਾ ਹੋ ਭਾਗ ਇਹ ਤੇ ਕਿਉਂਕਿ ਜਿਸ ਦਾ ਸਕੂਲ ਉਹਨਾਂ ਦਾ ਫਤਗੜ ਚੂਰੀਆ ਇਸ ਦਾ ਦਾ ਗਰੁੱਪ ਸੰਤ ਬੈਲੂ ਜੀ ਮੈਂ ਸਤਿਕਾਰਯੋਗ ਸਾਡੇ ਸਾਡੇ ਸਤਿਕਾਰਯੋਗ ਸੀਨੀਅਰ ਸਾਹਿਬ ਸਰਕਾਰਯੋਗ ਸਾਡੇ ਮੰਤਰੀ ਸਾਹਿਬ ਜੋ ਮੈਨਸੀ ਜਿਨੇ ਸਿੱਖਿਆ ਵਿਭਾਗ ਦੇਖਦੇ ਨੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਫਤਗੜ ਚੂਰੀਆ ਦੇ ਸੀਨੀਅਰ ਸੈਕੰਡਰੀ ਪ੍ਰਾਇਮਰੀ ਸਕੂਲਾਂ ਨੂੰ ਬੜਾ ਵੱਡਾ ਮਾਣ ਬਖਸ਼ਿਆ ਤਕਰੀਬਨ 4 ਕਰੋੜ ਤੋਂ ਪਲੱਸ ਜੋ ਸਾਨੂੰ ਗ੍ਰਾਂਟ ਦੇ ਦਿੱਤੀ ਗਈ ਹੈ ਅੱਜ ਵਿਦਿਅਕ ਜ਼ਰੂਰੀਆਂ ਦੇ ਦੋ ਸੀਨੀਅਰ ਸੈਂਟਰੀ ਸਕੂਲ ਬੁਆਏ ਸਕੂਲ ਅਤੇ ਗਰਲ ਸਕੂਲ ਦੇ ਵਿੱਚ ਨਾਲ-ਨਾਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ 55 ਲੱਖ ਦੀ ਲਗਦੇ ਨਾਲ ਜੋ ਕੰਮ ਕੰਪਲੀਟ ਹੋ ਚੁੱਕਾ ਹੈ ਉਹ ਜਿਹੜੇ ਵੀ ਕੰਮ ਹੋਰ ਅੰਡੀ ਲਈ ਮੈਂ ਸਾਰੇ ਅਧਿਆਪਕ ਸਮਾਨ ਨੂੰ ਪ੍ਰਿੰਸੀਪਲ ਸਾਹਿਬਾਨ ਨੂੰ ਬੇਨਤੀ ਕਰਕੇ ਗਿਆ ਕਿ ਆਪਣੇ ਸਕੂਲ ਦੀ ਡਿਮਾਂਡ ਨੂੰ ਭੇਜੋ ਤਾ ਜੋ ਅਪੜਿੰਦੀ ਤੋਂ ਮਨੂ ਕੀ ਕੰਪਲੀਟ ਕਰ ਸਕੀਏ ਉਹ ਸਾਡੀਆਂ ਧੀਆਂ ਨੇ ਬੜਾ ਹੀ ਸੋਹਣਾ ਸੁਚੱਜੇ ਢੰਗ ਦੇ ਨਾਲ ਜਿਹੜਾ ਅੱਜ ਪ੍ਰੋਗਰਾਮ ਸੱਭਿਆਚਾਰਕ ਪ੍ਰੋਗਰਾਮ ਕੀਤਾ ਉਹਨਾਂ ਧੀਆਂ ਨੂੰ ਮੈਂ ਆਪਣੇ ਲੋ ਸ਼ਾਬਾਸ਼ ਇਹ ਦੇਣਾ ਚਾਹੁੰਨਾ ਕੰਮਿਆ ਸਕੂਲ ਦੇ ਮੈਡਮ ਪ੍ਰਿੰਸੀਪਲ ਦਿਵਨਾ ਦੀ ਮਿਹਨਤ ਬੇਨਦੀ ਮਿਹਨਤ ਦੀ ਦਾਤ ਦੇਣਾ ਚਾਹੁੰਨਾ ਕਿਉਂਕਿ ਇਹਨਾਂ ਦੇ ਸਿਸਟਮ ਨੂੰ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਇਹਦੇ ਤੋਂ ਬਈ ਨੂੰ ਮੈਂ ਬੁਆਇ ਸਕੂਲ ਦੇ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ ਉਹਨਾਂ ਦੇ ਵੀ ਸਿਸਟਮ ਨੂੰ ਦੇਖ ਕੇ ਆ ਮੈਂ ਸਿਸਟਮ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਲੀਕਿਆ ਬੜੀ ਮਾਣ ਵਾਲੀ ਗੱਲ ਹੈ ਮੈਂ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਜਿੰਨੇ ਮੇੜਾ ਮੈਨੂੰ ਸਾਡੀਆਂ ਬੱਚੀਆਂ ਲਈ ਆਉਣ ਵਾਲੇ ਪੁਵਿੱਤਨੀ ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨੀ ਸਮਾਰੋਹ ਉਹ ਸਕੂਲਾਂ ਨੂੰ ਇੰਪਰੂਵ ਕਰਨ ਵਾਸਤੇ ਜੋ ਸਰਕਾਰ ਅੱਗੇੜ ਚੂੜੀਆਂ ਨੂੰ ਇਹਨੇ ਦਰਾਨਾ ਦੇ ਕੇ ਜੋ ਮਾਨ ਬਖਸ਼ਦੀ ਹੈ ਮੈਂ ਆਪਣੇ ਆਪ ਦੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ ਵੀ ਜਾਂ ਜੋ ਸਾਡੇ ਆਉਣ ਵਾਲੇ ਉਹਨਾਂ ਨੂੰ ਇੰਪਰੂਵ ਕਰਨ ਵਾਸਤੇ ਇੱਕ ਦਿਨ ਨੂੰ ਹਿੱਸਾ ਉਹਨਾਂ ਕਰਿਆ ਮੈਂ ਜਿੰਨੇ ਵੀ ਸਾਡੇ ਵਧੇ ਨਾਲ ਪੂਰੀਆਂ ਹਲਕੇ ਦੇ ਟੀਚਰ ਸਮਾਨ ਹੈ মিডিਆ ਦੇ ਰਾਈ સોਸ਼ਲ ਮੀਡੀਆ ਦੇ ਰਾਈ ਉਹਨਾਂ ਸਾਰਿਆਂ ਨੂੰ ਆਪਣੇ ਲੋਕ ਇੱਕ ਅਪੀਲ ਇੱਕ ਬੇਨਤੀ ਕਰਨਾ ਚਾਹੁੰਦਾ ਜੋ ਵੀ ਸਕੂਲਾਂ ਦੇ ਵਿੱਚ ਕਮੀ ਹੈ ਉਸ ਕਮੀ ਨੂੰ ਜਾਣੂ ਕਰਵਾਇਆ ਜਾਏ ਉਸ ਕਮੀ ਦੀ ਡਿਮਾਂਡ ਬਣਾ ਕੇ ਭੇਜੀ ਜਾਏ ਤਾਂ ਜੋ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਸਵਾਰ ਸਕੀ ਤੇ ਆਪਣਾ ਜਿਹੜਾ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਦਾ ਬੜਾ ਮਤਲਬਦਾ ਆਪਣਾ ਵੀ ਹੋਰ ਚਾਰਜਸ ਬਾਕ-ਬਾਕ ਵਾਹਲ ਤਰੀਕਾ ਦਾ ਚਾਰਜਸ ਵਾਹਲੇ ਜਰੂਰ ਇਹੋ ਜੀ ਗੱਲ ਕੋ ਧਿਆਨ ਜਾਊਗੀ ਤੇ ਸਰਕਾਰ ਉਹਨਾਂ ਦੇ ਐਕਚੁਅਲ ਜਰੂਰ ਸਰਪਤਪ ਸਿੰਘ ਬਾਜਵੇ ਦੀ ਗ੍ਰਿਫਤਾਰੀ ਲੈ ਕੇ ਕਾਂਗਰਸ ਵੱਲੋਂ ਕਥਨ ਦਿੱਤਾ ਜਾ ਰਿਹਾ ਚੱਲੀਆਂ ਦੇ ਟੋਰ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਐਫਆਈਆਰ ਅੰਦਰ ਕਿਉਂ ਕੀਆ ਦੇਖੋ ਜੀ ਪ੍ਰਤਾਪ ਸਿੰਘ ਬਾਜਵੇ ਨੂੰ ਇਹੋ ਜੀਆਂ ਜਿਹੜੀਆਂ ਇਕੱਲੀਆਂ ਹਣਕਦਾ ਨਹੀਂ ਕਰ ਰੀਆਂ ਚਾਹੀਦੀਆਂ ਸਿਆਸਤਦਾਂ ਉਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਜੇ ਕੋ ਕੰਮ ਕਰਦਾ ਤੇ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸਨਗਾਰਜੋਗ ਸੀਐਮ ਸਾਹਿਬ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ ਪੰਜਾਬ ਦੇ ਵਿੱਚੋਂ ਗੁੰਡਾ ਰਾਜ ਪੰਜਾਬ ਦੇ ਵਿੱਚੋਂ ਨਸ਼ਾ ਪੰਜਾਬ ਦੇ ਵਿੱਚੋਂ ਨਫਰਤ ਨੂੰ ਖਤਮ ਕਰਨਾ ਚਾਹੁੰਦੇ ਨੇ ਆਪਸੀ ਪਿਆਰ ਵਧਾਉਣਾ ਚਾਹੁੰਦੇ ਨੇ ਇੱਕ ਪ੍ਰਤਾਪ ਸਿੰਘ ਬਾਜਵਾ ਪਤਾ ਨਹੀਂ ਉਹਨਾਂ ਨੇ ਕੈਸੀ ਸਿਕਲਾਈ ਲਈ ਹੈ ਕੈਸਾ ਸਿਸਟਮ ਦੇ ਵਿੱਚ ਹੋ ਰਹੇ ਆ ਉਤਨੀਆਂ ਸਿੱਧੀਆਂ ਜਿਹੜੀਆਂ ਹਰਕਤਾਂ ਕਰਨ ਤੋਂ ਬਾਝ ਨਹੀਂ ਹੁੰਦੀ ਸਾਰੇ ਪੰਜਾਬ ਜਾਣਦਾ ਪੂਰਾ ਵਰਲਡ ਜਾਣਦਾ ਜਿਹੜਾ ਉਹਨਾਂ ਨੇ ਸ਼ਬਦ ਬੋਲਿਆ ਕਿ 18 ਬੰਮ ਚੱਲ ਚੁੱਕੇ ਨੇ 32 ਬੰਮ ਅਜੇ ਚੱਲਣੇ ਨੇ ਇਹ ਪੰਜਾਬ ਦੇ ਕੋ ਭਲੇ ਲਈ ਥੋੜੀ ਬੋਲ ਰਹੀ ਹੈ ਪੰਜਾਬੀਆਂ ਦੇ ਭਲੇ ਲਈ ਥੋੜੀ ਬੋਲ ਰਹੀ ਹੈ ਪੰਜਾਬੀਆਂ ਵਾਸਤੇ ਬੁਰਾ ਸੋਚਦੀ ਰਹੀ ਹੈ ਕਾਂਗਰਸ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਪੰਜਾਬ ਨਾਲ ਬੜਾ ਮਾੜਾ ਕੀਤਾ ਤੇ ਗਾਂ ਵੀ ਇਹਨਾਂ ਦਾ ਇਹੋ ਹੀ ਸੋਚ ਆ ਇਹਨਾਂ ਦਾ ਇਹੋ ਹੀ ਪੰਜਾਬ ਆ ਇਨਾਂ ਦੇ ਇਹੀ ਪਲਾਨ ਹੈ ਕਿ ਪੰਜਾਬ ਨੂੰ ਇੱਕਜੁੱਟ ਇਕੱਠੇ ਨਹੀਂ ਹੋਣ ਦੇਣਾ ਆਪਸੀ ਭਾਈਚਾਰੇ ਨੂੰ ਪਾੜ ਪੋੜਾ ਚਾਹੁੰਦੇ ਨੇ ਧਰਮ ਦੀ ਰਾਜਨੀਤੀ ਕਰਦੇ ਨੇ ਮੈਂ ਹੱਥ ਧੋੜ ਕੇ ਬੇਨਤੀ ਕਰਨੀ ਚਾਹੁੰਦਾ ਸਾਡੇ ਸਾਰੀ ਸਿਆਰਤੀ ਅੰਤਰਾ ਨੂੰ ਪੰਜਾਬ ਨੂੰ ਅਮਨ ਸ਼ਾਂਤੀ ਦੇ ਨਾਲ ਜੀਣ ਅਮਨ ਸ਼ਾਂਤੀ ਦੇ ਨਾਲ ਰਹੋ ਤੇ ਅਮਨ ਸ਼ਾਂਤੀ ਦੇ ਨਾਲ ਰਹਿਣ ਦੇਖਿਆ ਤਾਂ ਤੈਨੂੰ ਲੈ ਕੇ ਸਿੱਖਿਆ ਖਰਾਬ ਤੈਨੂੰ ਲੈ ਕੇ ਕਾਲੀ ਕਾਫਸੀ ਤੇ ਭਾਈ ਭਾਰੇ ਕਹਿ ਰਹੇ ਜੀ ਟਾਈਮ ਤੇ ਯੂਨੀਵਰਸਿਟੀ ਹੋ ਰਹੀ ਹੈ ਸਰਕਾਰ ਕਰ ਰਹੀ ਹੈ ਕੋਈ ਜੀ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਅੱਜ ਵੀ ਤੁਸੀਂ ਸਵੇਰ ਦੇ ਨਾਲ ਜੀ ਤੁਸੀਂ ਆਪ ਗਰਾਉਂਡ ਤੇ ਜਾ ਕੇ ਚੈੱਕ ਕਰੋ ਮੈਂ ਕਿਸੇ ਨਾਲ ਤਰਾਜ ਨਹੀਂ ਕਰਾਂ ਕਿਸੇ ਪੱਤਰਕਾਰ ਭਰਾ ਨਾਲ ਤਰਾਜ ਨਹੀਂ ਕਰਾਂਗਾ ਸੋਸ਼ਲ ਮੀਡੀਆ ਦੇ ਭਰਾ ਨਾਲ ਤਰਾਜ ਨਹੀਂ ਕਰਾਂਗਾ ਤੁਸੀਂ ਆਪ ਜਾ ਕੇ ਸਕੂਲਾਂ ਦੇ ਵਿੱਚ ਹੱਥ ਮਾਰ ਕੇ ਵੇਖਿਓ ਕਿ ਮਨੀ ਵੇਸਟੀ ਕਿ ਹੋ ਰਹੀ ਹੈ ਜਾਂ ਸਾਡੇ ਬੱਚਿਆਂ ਦਾ ਪੂ ਵਿਖ ਲਿਖਿਆ ਜਾਂਦਿਆ ਇਹ ਸਾਡੇ ਬੱਚਿਆਂ ਦਾ ਆਉਣ ਵਾਲਾ ਪੂ ਵਿਖ ਲਿਖਿਆ ਜਾਂਦਿਆ ਟੀਚਰ ਸਰਬਾਨਾਂ ਦੇ ਚਿਹਰਿਆਂ ਦੀ ਕੁਸ਼ੀ ਨੂੰ ਪੜੋ ਬੱਚਿਆਂ ਦੀ ਕੁਸ਼ੀ ਨੂੰ ਪੜੋ ਬੱਚਿਆਂ ਦੇ ਮਾਪਿਆਂ ਦੀ ਕੁਝ ਨੂੰ ਵੜ ਕੇ ਵੇਖੋ ਕਿ ਅੱਜ ਸਾਡੇ ਬੱਚਿਆਂ ਵਾਸਤੇ ਸਕੂਲਾਂ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਲੱਗਦੇ ਹਨ। ਜੇ ਦੇਖਿਆ ਜਾਵੇ ਤੇ ਸਰਕਾਰ ਬਹੁਤ ਵੱਡਾ ਪ੍ਰਚਾਰ ਕਰ ਰਹੀ ਹੈ ਕਿ ਸਿੱਖਿਆ ਮੇਰਾ ਅਧਿਕਾਰ ਬੋਕਰ ਹੀ ਹੈ। ਪਰ ਦੇਖਿਆ ਜਾਵੇ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿ ਮੋਟੋ ਉਦਾਂ ਦੀ ਉਦਾਂ ਚੱਲ ਰਹੀ ਹੈ ਕਿ ਪ੍ਰਾਈਵੇਟ ਉਸੇ ਯੂਨੀਫਾਰਮ ਵਰਦੀਆਂ ਜਿਹੜੀਆਂ ਕਿ ਸਰੇ ਉਹ ਵਡੀਆਂ ਜਾ ਰਹੀਆਂ ਜਦੋਂ ਕਿ ਸਰਕਾਰ ਦੀ ਕੋਈ ਕਾਹੀ ਤੇ ਇਹਨਾਂ ਵਾਸਤੇ ਕਾਨੂੰਨੀ ਕਾਰਵਾਈ ਹੋਊਗੀ ਪ੍ਰਾਈਵੇਟ ਸਕੂਲ ਇਹ ਕੰਮ ਨਹੀਂ ਕਰੂਗਾ। ਜਰੂਰ ਮੰਨਦੀ ਜੇ ਤੁਸੀਂ ਇਹ ਗੱਲ ਮੇਰੇ ਅੱਗੇ ਧਿਆਨ 'ਚ ਲਿਆਉਂਦੀ ਆ ਤੇ ਮੈਂ ਜਰੂਰ ਖੜੇ ਐਜੂਕੇਸ਼ਨ ਦੇ ਜਿਹੜੇ ਜ਼ਿਲ੍ਹੇ ਦੇ ਅਫਸਰ ਨੇ ਉਹਨਾਂ ਦਾ ਧਿਆਨ ਚ ਲਾਵਾਂਗੇ ਉਹਨਾਂ ਦੇ ਐਕਸ਼ਨ ਲਿਆ ਜਾਊਗਾ ਜੇ ਤੁਹਾਡੇ ਕੋਈ ਜਾਂਦਾ ਧਿਆਨ ਚ ਤਾਂ ਮੈਨੂੰ ਨੋਟ ਜ਼ਰੂਰ ਕਰਵਾਇਓ ਅਸੀਂ ਉਹਨਾਂ ਦੇ ਐਕਸ਼ਨ ਜੋ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਮੈਂ ਜ਼ਰੂਰ ਕਰਾਂ ਦੇਖੋ ਜੀ ਪੰਜਾਬ ਦੇ ਇਤਿਹਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਮੀਲ ਪੱਥਰ ਕਾਇਮ ਕਰਤਾ ਜਿਵੇਂ ਕਿ ਆਪ ਸਭ ਨੇ ਦੇਖਿਆ ਕਿ ਵੱਡੇ ਪੱਦਰ ਦੇ ਉੱਤੇ 152 ਸਕੂਲ ਸਾਰੇ ਹਲਕੇ ਦੇ ਜਿਹਦੇ ਵਿੱਚ ਨਵੀਨੀਕਰਨ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਉਹਨਾਂ ਦਾ ਉਦਘਾਟਨ ਕਰਨ ਵਾਸਤੇ ਭੇਜਿਆ ਸੀ ਇਸੇ ਤਹਿਤ ਅੱਜ ਫਟੇਗੜ ਚੂੜੀਆਂ ਦੇ ਸੀਨੀਅਰ ਸੈਕੰਡਰੀ ਸਕੂਲ ਬాయ్ ਅਤੇ ਲੜਕੀਆਂ ਜਿਹਦੇ ਵਿੱਚ ਪ੍ਰੋਗਰਾਮ ਪ੍ਰਬੰਧਕਾਂ ਵੱਲੋਂ ਪ੍ਰਿੰਸੀਪਲ ਸਾਹਿਬਾਨ ਵੱਲੋਂ ਅਤੇ ਅਧਿਆਪਕ ਸਾਹਿਬਾਨ ਵੱਲੋਂ ਅਲਿਕੇ ਗਏ ਜੋ ਬੜੇ ਸਫਲਤਾਪੂਰਕ ਸੰਪਨ ਹੋਏ ਨੇ ਇਸ ਸਭ ਦਾ ਸਿਹਰਾ ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਅਨੀਤਾ ਰੋੜਾ ਅਤੇ ਨੀਨਾ ਚਾਵਲਾ ਜਿਹੜੇ ਬॉय ਸኩል ਦੇ ਪ੍ਰਿੰਸੀਪਲ ਨੇ ਅਤੇ ਉਹਨਾਂ ਦੇ ਸਮੁੱਚੇ ਸਟਾਫ ਨੂੰ ਜਾਂਦਾ ਮੈਂ ਸਰਦਾਰ ਬਲਵੀਰ ਸਿੰਘ ਪੰਨੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ ਅਤੇ ਉਹ ਜੋ ਇੱਥੇ ਗੱਲਾਂ ਕਹਿ ਕੇ ਗਏ ਨੇ ਮੇਨੋ ਪੂਰਨ ਵਿਸ਼ਵਾਸਾ ਕਿ ਜੋ ਵੀ ਸਿੱਖਿਆ ਵਿਭਾਗ ਵਾਸਤੇ ਬੇਤਰੀ ਵਾਸਤੇ ਉਹ ਕਰ ਸਕਦੇ ਨੇ ਸਰਕਾਰ ਕੋਲੋਂ ਵੱਡੀਆਂ-ਵੱਡੀਆਂ ਗ੍ਰਾਂਟਾਂ ਲਿਆ ਕੇ ਇਹਨਾਂ ਨਾਲ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਨਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਕੂਲ ਜਿਹੜੇ ਨੇ ਦੋਨੋਂ ਫਤਿਹਗੜ ਚੂੜੀਆਂ ਦੇ ਬੁਆਏ ਤੇ ਲੜਕੀਆਂ ਦਾ ਸਕੂਲ ਇੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਆਪਣਾ ਨਾਮ ਨਾ ਪ੍ਰਾਪਤ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖਿਆ ਕ੍ਰਾਂਤੀ ਦਾ ਤੇ ਬਦਲਦਾ ਪੰਜਾਬ ਮਹਿੰਦੇ ਤਹਿਤ ਸਕੂਲਾਂ ਚ ਸੁਧਾਰ ਵਾਸਤੇ ਗ੍ਰਾਂਟਾਂ ਦੇ ਨਾਲ ਇਨਫਰਾਸਟ੍ਰਕਚਰ ਤਿਆਰ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੀ ਤੇ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਗੈਂਸ ਉਹਨਾਂ ਦੀ ਯੋਗਤਾ ਹੈ ਅੱਜ ਸਰਕਾਰੀ ਕੰਨਿਆ ਸੀਨੀਅਰ ਸਕੂਲ ਜਿਹੜਾ ਹੈ ਪਤੇਗੜ ਚੂੜੀਆਂ ਉਹਦੇ ਵਿੱਚ ਦੋ ਨਵੇਂ ਕਮਰੇ ਜਿਹੜੇ ਬਣੇ ਨੇ ਤੇ ਬਾਕੀ ਜੋ ਰਿਪੇਅਰ ਕੀਤੀ ਗਈ ਇਮਾਰਤਾਂ ਦੀ ਉਸ ਦਾ ਉਦਘਾਟਨ ਪੰਨੂ ਸਾਹਿਬ ਵੱਲੋਂ ਕੀਤਾ ਗਿਆ ਪੰਚਾਇਤ ਚੇਅਰਮੈਨ ਜੀ ਵੱਲੋਂ ਤੇ ਇਸ ਮਹਿੰਮ ਨੂੰ ਅੱਗੇ ਤੋਰਨ ਵਾਸਤੇ ਜਿਹੜਾ ਹੈ ਸਰਕਾਰ ਜਿਹੜਾ ਹੈ ਬੜਮੁੱਲਾ ਯੋਗਦਾਨ ਦੇ ਰਹੀ ਹੈ ਅਸੀਂ ਸੰਸਥਾ ਦੀ ਤਰਫੋਂ ਵਿਸ਼ਵਾਸ ਦਉਂਦੇ ਹਾਂ ਕਿ ਅਸੀਂ ਇਸ ਮਹਿੰਮ ਵਿੱਚ ਜਿੱਥੋਂ ਤੱਕ ਹੋ ਸਕੇ ਵੱਤੋਂ ਵੱਡਾ ਯੋਗਦਾਨ ਪਾਵਾਂਗੇ ਭਾਵੇਂ ਕਿ ਉਹ ਵਿਦਿਆਰਥੀਆਂ ਨੂੰ ਅਗਲੇਰੀਆਂ ਪ੍ਰਾਪਤੀਆਂ ਕਰਨ ਵਿੱਚ ਹੋਵੇ ਇਸ ਇਮਾਰਤ ਨੂੰ ਹੋਰ ਅਗਾ ਪਹੁੰਚਾਉਣ ਵਿੱਚ ਹੋਵੇ ਸਮਾਜ ਨੂੰ ਆਪਣੇ ਵਿੱਚ ਜੋੜਨ ਦੇ ਹੋਵੇ ਤੇ ਨਾਲ ਦੀ ਨਾਲੇ ਤਸੱਦਾ ਦਿੰਦਾ ਹਾਂ ਆ ਸਮੂਹ ਸੋਸਾਇਟੀ ਨੂੰ ਕਿ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚੇ ਦਾਖਲ ਕਰਾਓ ਤੇ ਤਾਂ ਕਿ ਉਹ ਬੱਚੇ ਜਿਹੜੇ ਭਵਿੱਖ ਵਿੱਚ ਵੱਡਮੁੱਲੀਆਂ ਪ੍ਰਾਪਤੀਆਂ ਕਰ ਸਕਣ ਆ ਸਮੂਹੇ ਸਟਾਫ ਦਾ ਪ੍ਰਿੰਸੀਪਲ ਮੈਮ ਦੀ ਅਗਵਾਈ ਵਿੱਚ ਇਸ ਪ੍ਰੋਗਰਾਮ ਨੂੰ ਲੀਕਣ ਵਿੱਚ ਯੋਗਦਾਨ ਰਿਹਾ ਜਿਹੜਾ ਕਿ ਸਿੱਖਿਆ ਜਿਹੜੀ ਕ੍ਰਾਂਤੀ ਹੈ ਉਸ ਵਿੱਚ ਹਮਨੂੰ ਗਾਂ ਤੋੜੇਗਾ ਬਹੁਤ ਸਾਰਾ ਤਨੋਚ ਮੈਂ ਅਰਪਾ ਜਨਨਾਲ ਬਲਾਕ ਨੋਡਲ ਅਫਸਰ ਫਰੇਗਾ ਚੂੜੀਆਂ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅੱਜ ਅਸੀਂ ਬॉय ਸਕੂਲ ਫਤਿਹਗੜ ਚੂੜੀਆਂ ਅਤੇ ਗਰਲ ਸਕੂਲ ਫਤਿਹਗੜ ਚੂੜੀਆਂ ਵਿੱਚ ਜਿਹੜੇ ਉਸਾਰੀ ਦੇ ਕੰਮ ਹੋਏ ਹੈ ਉਹਨਾਂ ਦਾ ਉਦਘਾਟਨ ਮਾਨਯੋਗ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੁਆਰਾ ਕੀਤਾ ਗਿਆ ਔਰ ਪੰਜਾਬ ਸਰਕਾਰ ਜਿਹੜੀ ਹੈ ਉਹ ਸਰਕਾਰੀ ਸਕੂਲਾਂ ਦੇ ਵਿੱਚ ਵੱਖ-ਵੱਖ ਸਕੀਮਾਂ ਅਧੀਨ ਕਾਫੀ ਸਹੂਲਤਾਂ ਜੜੀਆਂ ਨੇ ਉਹ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ ਮੈਂ ਮਾਪਿਆਂ ਨੂੰ ਅਪੀਲ ਕਰਦਾ ਵਾਂ ਕਿ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਰੋਜ਼ਾਨਾ ਭੇਜੋ ਔਰ ਜਿਹੜੀਆਂ ਇਹ ਸਹੂਲਤਾਂ ਮਿਲ ਰਹੀਆਂ ਨੇ ਜੋ ਸਰਕਾਰ ਕਾਫੀ ਖਰਚਾ ਕਰ ਰਹੀ ਹੈ ਵਿਦਿਆਰਥੀਆਂ ਤੇ ਉਹਨਾਂ ਦਾ ਲਾਹਾ ਜਿਹੜਾ ਵਾ ਉਹ ਜ਼ਰੂਰ ਲੈਣ ਕਿਉਂਕਿ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਟਾਕ ਹੈ ਉਹ ਬਹੁਤ ਹੀ ਪੜਿਆ ਲਿਖਿਆ ਤੇ ਤਜਰਬੇਕਾਰ ਸਟਾਫ ਆ ਇਹਨਾਂ ਦਾ ਫਾਇਦਾ ਇਲਾਕਾ ਵਾਸੀਆਂ ਨੂੰ ਲੈਣਾ ਚਾਹੀਦਾ ਵਾ ਤੇ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਉਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਉਹ ਚਮਕਦੇ ਸਤਾਰੇ ਬਣ ਤੇ ਵੱਡੇ ਵੱਡੇ ਅਫਸਰ ਬਣ ਧੰਨਵਾਦ ਅ ਸਭ ਤੋਂ ਪਹਿਲਾਂ ਤੇ ਸਸ਼ੀਕਲ ਜੀ ਸਾਰਿਆਂ ਨੂੰ ਆ ਬਾਕੀ ਦਾ ਦਿਨੋ ਧੰਨਵਾਦ ਕਰਦੀ ਹਾਂ ਜੀ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਦਾ ਜਿਨ੍ਹਾਂ ਨੇ ਸਾਨੂੰ ਗ੍ਰਾਂਟਸ ਦਿੱਤੀਆਂ तह दिलो धनवाद जी साकारयोग अज के चीफ गैस साहब का नाल आई शख्सियत मेरे नाल सोनी साहब होनी खड़े ने हो मेरे एस एम सी मैंबर साहब आने खड़े ने मेरे टीचर साथी खड़े ने सब का तह दिलो धनवाद क्योंकि अज का प्रोग्राम जिस तरह की मान योगे चीफ गैस साहब दस के गए ने बहुत सक्सैसफुल होया सारा जो प्रोग्राम सक्सैसफुल होया है कई बंदा कुछ नहीं कर सकता एक टीम वर्क है यारी टीम ने रल मिल के काम किया सू वक्त बहुत ਉਹਨਾਂ ਲੱਗਾ ਸੀ ਮਿਲਿਆ ਸੀ ਸਾਨੂੰ ਬੜੇ ਥੋੜੇ ਸਮੇਂ ਦੇ ਵਿੱਚ ਜਿਹੜੀ ਹੈ ਉਹ ਤਿਆਰੀ ਕੀਤੀ ਤਰਮੀ ਸਾਰਿਆਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਸਿੱਖਿਆ ਸੁਧਾਰ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਮੁਰਲਾ ਸੁਖਨਾਸੀ ਉਹਨਾਂ ਨੇ ਸਕੂਲਾਂ ਨੂੰ ਬਹੁਤ ਵਧੀਆ ਇਨਫਰਾਸਟ੍ਰਕਚਰ ਦਿੱਤਾ ਗ੍ਰਾਂਟ ਦਿੱਤੀਆਂ ਨਵੇਂ ਕਮਰੇ ਬਣੇ ਕਮਰਿਆਂ ਦੀ ਰਿਪੇਅਰ ਹੋਈ ਚਾਰ ਦੀਵਾਰੀ ਦੀ ਸਾਰੀ ਹੋਈ ਸਕੂਲਾਂ ਦੇ ਵਿੱਚ ਬਾਥਰੂਮ ਦੀ ਰਿਪੇਅਰ ਕੀਤੀ ਹਰ ਤਰ੍ਹਾਂ ਦਾ ਉਪਰਾਲਾ ਕਰਕੇ ਸਿੱਖਿਆ ਦੇ ਪੱਧਰ ਨੂੰ ਉੱਚਾ ਕੀਤਾ ਗਿਆ ਪਲੱਸ 1 2 ਦੀਆਂ ਵਿਦਿਆਰਥਣਾਂ ਨੂੰ ਕੋਚਿੰਗ ਦਿੱਤੀ ਜਾ ਰਹੀ ਹੈ ਸਾਥੀ ਪ੍ਰੋਜੈਕਟ ਚੱਲ ਰਿਹਾ ਹੈ ਜਿਹਦੇ ਵਿੱਚ ਬੱਚਿਆਂ ਨੂੰ NEET ਔਰ JEE ਦੀ ਤਿਆਰੀ ਕਰਵਾਈ ਜ ਆਨਲਾਈਨ ਕਲਾਸਿਸ ਜਾ ਰਹੀਆਂ ਨਹੀਂ ਇਹ ਸਾਰਾ ਕੁਝ ਜਿਹੜਾ ਇੱਕ ਅੱਜ ਸਿੱਖਿਆ ਸੁਧਾਰ ਦਾ ਜਿਹੜਾ ਇੱਕ ਇੱਕ ਲੜੀ ਬਣ ਗਈ ਹੈ ਇੱਕ ਕ੍ਰਾਂਤੀ ਦਾ ਰੂਪ ਲੈ ਲਿਆ ਹੈ ਇਹਨੇ ਅਸੀਂ ਉਮੀਦ ਕਰਦੇ ਹਾਂ ਧੰਨਵਾਦ ਕਰਦੇ ਹਾਂ ਨਾਲ ਹੀ ਸਰਕਾਰ ਦਾ ਵਿਭਾਗ ਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਜਿਹੜੇ ਹੈ ਉਹ ਉਪਲਬਧੀਆਂ ਹੋਣਗੀਆਂ ਤੇ ਜਿਹੜਾ ਸਾਡਾ ਸਿੱਖਿਆ ਮਹਿਕਮਾ ਹੈ ਉਹ ਹੋਰ ਵੀ ਜ਼ਿਆਦਾ ਉੱਚਾ ਜਾਏਗਾ ਬੱਚਿਆਂ ਦੀ ਫਿਰ ਵੀ ਜ਼ਿਆਦਾ ਪ੍ਰਾਪਤੀਆਂ ਹੋਣਗੀਆਂ ਧੰਨਵਾਦ ਜੀ